ਮੇਤ ਉਡਾ ਲਿਆ ਤੁਹਾਡੇ ਵੀ ਇਦਾਂ ਮਰ ਜਾ ਤੁਹਾਡੇ ਵੀ ਤਾਂ ਹੀ ਮਰ ਜੇ ਤੁਹਾਡੇ ਮਾਰ ਕੇ ਉਹ ਕਰ ਇਹ ਦੇਖ ਕੇ ਜਾਂ ਨਹੀਂ ਜੀ ਸਰਕਾਰਾਂ ਦੀਆਂ ਅੱਖਾਂ ਮੀਟੀਆਂ ਖੁੱਲੀਆਂ ਨਹੀਂ ਆ ਜੀ ਮੇਤ ਉਡਾ ਲਿਆ ਤੁਹਾਡੇ ਵੀ ਇਦਾਂ ਮਰ ਜਾ ਟਾਡੇ ਮਾਰ ਕੇ ਤਾਂ ਹੀ ਮਾਰਗੇ ਸਾਡੇ ਜੇ ਸੱਖਾਂ ਤੇਰੇ ਵੇ ਲੋ ਵੀਰ ਦੋਵੇਂ ਭਰਾ ਟੀਕਾ ਲਾ ਕੇ ਮਰ ਗਏ ਜੇ ਟੁੜਾਂ ਤੋਂ ਨਸ਼ਾ ਲਿਆਉਂਦੇ ਜੇ ਹਾਏ ਟੁੜਾਂ ਦੇ ਮਾਂ ਤੇ ਇੱਕ ਦੋ ਪਿੰਡ ਹੋ ਰਿਹਾ ਇਧਰ ਹਾਏ ਫੇਲੋ ਕੀ ਫੇਲੋ ਗਏ ਤਾਂ ਵੀ ਵੀਰ ਮਿਲਦਾ ਜੇ ਇਹ ਕੰਮ ਨਾ ਕਰੋ ਵੀਰ ਕੋਈ ਵੀ ਘਰੇ ਕੀ ਕਰੂੰਗੇ ਹਾਂਜੀ ਕੀ ਨਾ ਟਾੜਾ ਜੀ ਮੇਰਾ ਨਾਂ ਦੇਵੀ ਕੁਮਾਰੀ ਜਿਹੜੇ ਨੌਜਵਾਨਾਂ ਦੀ ਮੌਤ ਹੋ ਗਈ ਹੈ ਕੀ ਨਾਮ ਦੀ ਬਟੇ ਇਹ ਮੇਰੇ ਭਰਾ ਦਾ ਸੰਡੂ ਸੀ ਜਿਹੜਾ ਵੱਡਾ ਮੁੰਡਾ ਤੇ ਜਿਹੜਾ ਛੋਟਾ ਹੈ ਉਹ ਦਾ ਛੋਟਾ ਭਰਾ ਸੀ ਇਹ ਦੋਵੇਂ ਸਕੇ ਭਰਾ ਸੀ ਇਹ ਦੋਵੇਂ ਸਕੇ ਭਰਾ ਸੀ ਜਿਹੜੇ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜੇ ਦੋਨਾਂ ਦੀ ਮੌਤ ਹੋ ਗਈ ਹੈ ਕੀ ਨਾਮ ਸੀ ਦਾ ਦੋਨਾਂ ਦਾ ਕਿੰਨੀ ਉਮਰ ਸੀ ਵੱਡੇ ਦਾ ਨਾਂ ਕੋਨੀ ਸੀ ਛੋਟੇ ਦਾ ਨਾਂ ਗੋਪੀ ਸੀ ਹਾਂਜੀ ਇਹਨ ਵੱਡਾ ਜਿਹੜਾ ਵਾ ਉਹਦੀ ਉਮਰ ਕੋਈ 30 33 ਸਾਲ ਦੇ ਕਰੀਬ ਸੀਗੀ ਜਿਹੜਾ ਦੂਜਾ ਆ ਉਹ 30 32 ਸਾਲ ਦਾ ਹੋਊਗਾ ਇੰਨੀ ਕਿੰਨਾਂ ਦੀ ਉਮਰ ਸੀ ਤੇ ਜਿਹੜਾ ਵੱਡਾ ਉਹ ਵਿਆਹਿਆ ਸੀ ਉਹਦੀਆਂ ਛੋਟੀਆਂ-ਛੋਟੀਆਂ ਦੋ ਬੇਟੀਆਂ ਨੇ ਇੱਕ 5 ਸਾਲ ਦੀ ਬੇਟੀ ਆ ਤੇ ਜਿਹੜੀ ਦੂਜੀ ਆ ਉਹ 3 ਸਾਲ ਦੀ ਆ ਸਰਕਾਰਾਂ ਦੇ ਦਾਵਾ ਕਰ ਰਹੀਆਂ ਵੀ ਅਸੀਂ ਯੁੱਧ ਨਸ਼ਾ ਉਹਦੇ ਚਲਾ ਕੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਸਰਕਾਰਾਂ ਦਾਵੇ ਗਲਤ ਕਰ ਰਹੀਆਂ ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪਹਿਲਾਂ ਨਾਲੋਂ ਨਸ਼ਾ ਵਧਿਆ ਗੁੰਡਾਗਰਦੀ ਪਹਿਲਾਂ ਨਾਲੋਂ ਵਧੀ ਆ ਓਵਰਡੋਜ਼ ਨਾਲ ਲਗਾਤਾਰ ਰੋਜ਼ ਅਖਬਾਰਾਂ ਦੀਆਂ ਸੁਰਖੀਆਂ ਦੱਸਦੀਆਂ ਕਿ ਲਗਾਤਾਰ ਓਵਰਡੋਜ਼ ਨਾਲ ਕਿੰਨੇ ਨੌਜਵਾਨ ਮਰਦੇ ਜਾ ਰਹੇ ਆ ਪਰ ਇਹ ਜਿਹੜੀਆਂ ਸਰਕਾਰਾਂ ਅੱਖਾਂ ਮੀਟ ਕੇ ਬੈਠੀਆਂ ਲਗਾਤਾਰ ਅਸੀਂ ਜਿਹੜਾ ਹੁਣ ਤਰਨਤਨ ਜ਼ਿਲ੍ਹੇ ਦੇ ਐਸਐਸਪੀ ਆ ਉਹਨਾਂ ਨੂੰ ਪਤਾ ਨਹੀਂ ਕਿੰਨੀ ਵਾਰੀ ਅਸੀਂ ਲਿਸਟਾਂ ਬਣਾ ਕੇ ਦੇ ਚੁੱਕੇ ਆ ਕਿ ਇਹਨਾਂ ਪਿੰਡਾਂ ਵਿੱਚ ਲਗਾਤਾਰ ਨਸ਼ਾ ਵਿਕ ਰਿਹਾ ਮੇਰਾ ਆਪਣਾ ਪਿੰਡ ਸਰਿਆਲੀ ਗੱਲਾਂ ਹੈ ਮੈਂ ਆਪਣੇ ਪਿੰਡ ਵੱਲੋਂ ਵੀ ਦੋ ਵਾਰੀ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕਰ ਚੁੱਕੀ ਆ ਕਿ ਸਾਡੇ ਆਪਣੇ ਮਹੱਲੇ ਦੇ ਵਿੱਚ ਲਗਾਤਾਰ ਬਹੁਤ ਨਸ਼ਾ ਵਿਕ ਰਿਹਾ ਲਗਾਤਾਰ ਨੌਜਵਾਨ ਮਰਦੇ ਜਾ ਰਹੇ ਆ ਪਰ ਇਹ ਸਰਕਾਰਾਂ आज तास ਤੋਂ ਮਾਸ ਨਹੀਂ ਹੋ ਰਹੀਆਂ ਪਰ ਅਸੀਂ ਇਹ ਪਿੰਡ ਜਾ ਮਾਰੇ ਦੇ ਜਿਹੜੇ ਦੋਨੇ ਭਰਾ ਹੀ ਆ ਤੁਹਾਡੇ ਸਾਹਮਣੇ ਉਹਨਾਂ ਦੀਆਂ ਲਾਸ਼ਾਂ ਪਈਆਂ ਇੰਨੀਆਂ ਨਕੀਆਂ ਬੱਚੀਆਂ ਦੋ ਜਿਹੜੀਆਂ ਲਾਗੇ ਵਿਲ ਕਰਈਆਂ ਵਾ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਿਹਾ ਇਹਨਾਂ ਦੇ ਇਹਨਾਂ ਦਾ ਜਿਹੜਾ ਵੱਡਾ ਜੀ ਦੇਰ ਸੀ ਉਹ ਵੀ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਹੁਣੇ ਦੋਨੇ ਭਰਾ ਜਿਹੜੇ ਆ ਹੁਣ ਇਹਨਾਂ ਦੀ ਡੈਥ ਹੋ ਗਈ ਆ ਤੇ ਪਰਿਵਾਰ ਇਤਨੇ ਭਰਾ ਜਿਹੜੇ ਆ ਉਹ ਇਸੇ ਨਸ਼ਿਆਂ ਦੇ ਦੌਰ ਦੇ ਵਿੱਚ ਇਤਨੇ ਭਰਾ ਚਲੇ ਗਿਆ ਘਰ ਬਿਲਕੁਲ ਖਾਲੀ ਹੋ ਗਿਆ ਅਸੀਂ ਅਸੀਂ ਮੰਗ ਕਰਦੇ ਆ ਕਿ ਸਰਕਾਰ ਫੌਰੀ ਤੌਰ ਤੇ ਨਸ਼ਿਆਂ ਨੂੰ ਠੱਲ ਪਾਵੇ ਕਿਉਂਕਿ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ ਅਸੀਂ ਜ਼ਿਲ੍ਹੇ ਦੇ ਐਸਐਸਪੀ ਤੋਂ ਵੀ ਦੁਆਰਾ ਮੰਗ ਕਰਦੇ ਆ ਕਿ ਐਸਐਸਪੀ ਸਾਹਿਬ ਨੂੰ ਪਹਿਲਾਂ ਵੀ ਅਸੀਂ ਕਹਿ ਚੁੱਕੇ ਆ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਉਹ ਇਹਦੇ ਤੇ ਜਰਾ ਵੀ ਗੌਰ ਨਹੀਂ ਕਰ ਰਿਹਾ ਜਦੋਂ ਨਸ਼ਿਆਂ ਵਾਲੇ ਫੜ ਲੈਂਦੇ ਆ ਤੇ ਉਹਨਾਂ ਕੋਲੋਂ ਪੈਸੇ ਲੈ ਕੇ ਪੁਲਿਸ ਜਿਹੜੀ ਆ ਉਹਨਾਂ ਨੂੰ ਛੱਡ ਦਿੰਦੀ ਆ ਜਾਂ ਉਹਨਾਂ ਤੇ ਪੀਣ ਦਾ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਨਸ਼ਾ ਛਡਾਓ ਕੇਂਦਰ ਚ ਭੇਜ ਦਿੰਦੇ ਆ ਕਿਉਂਕਿ ਪੁਲਿਸ ਨੂੰ ਪਤਾ ਹੁੰਦਾ ਵਾ ਵੀ ਜਦੋਂ ਲੋਕ ਸ਼ਿਕਾਇਤ ਕਰਦੇ ਆ ਸਾਡੇ ਪਿੰਡ ਦੇ ਵਿੱਚੋਂ ਪਤਾ ਨਹੀਂ ਕਿੰਨੀ ਵਾਰੀ ਮੁੰਡੇ ਫੜੇ ਆ ਤੇ ਪੈਸੇ ਲੈ ਕੇ ਪੁਲਿਸ ਛੱਡ ਦਿੰਦੀ ਆ ਤੇ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਕਿਉਂਕਿ ਜਿੰਨੀ ਦੇਰ ਤੱਕ ਜਿਹੜੀਆਂ ਵੱਡੀਆਂ ਫੈਕਟਰੀਆਂ ਨਸ਼ਾ ਬਣਾਉਣ ਵਾਲੀਆਂ ਗੋਲੀਆਂ ਬਣਾਉਣ ਵਾਲੀਆਂ ਜਿੰਨੀ ਦੇਰ ਤੱਕ ਉਹ ਫੈਕਟਰੀਆਂ ਬੰਦ ਨਹੀਂ ਹੁੰਦੀਆਂ ਉਨੀ ਦੇਰ ਤੱਕ ਪੰਜਾਬ ਦੀ ਜਵਾਨੀ ਜਿਹੜੀ ਉਹਨੂੰ ਬਚਾਇਆ ਨਹੀਂ ਜਾ ਸਕਦਾ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਸਰਕਾਰ ਫੌਰੀ ਤੌਰ ਤੇ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ ਕਿਉਂਕਿ ਜਿੱਦਾਂ ਦੀ ਘਟਨਾ ਇਸ ਪਰਿਵਾਰ ਨਾਲ ਵਾਪਰੀ ਆ ਉਹ ਕਿਸੇ ਹੋਰ ਨਾਲ ਨਾ ਵਾਪਰੇ ਮੇਰਾ ਨਾਮ ਹੀ ਪਰਮਜੀਤ ਸਿੰਘ ਵਾਸੀ ਪਿੰਡ ਜੰਮਰ ਹੈਗਾ ਮੈਂ। ਆਪ ਦਾ ਸਰਪੰਚ? ਨਹੀਂ ਜੀ ਮੈਂ ਮੇਰੇ ਮੈਸੇਜ ਮਜੂਦਾ ਸਰਪੰਚ ਆ ਜੀ। ਅ ਅੱਜ ਇਹ ਤੁਹਾਡੇ ਦਿਨ ਦੇ ਨੌਜੋਨਾ ਦੀ ਬਹੁਤ ਏ ਕਿਸ ਤਰ੍ਹਾਂ ਹੈ। ਇਹ ਜੀ ਨਸ਼ੇ ਕਰ ਨਹੀਂ ਹੋਈ ਇਹਨਾਂ ਦੋਨਾਂ ਭਰਾਵਾਂ ਦੀ ਮੌਤ। ਤੇ ਇਹ ਤਿੰਨ ਭਰਾ ਸੀ ਜੀ ਲਖਬੀਰ ਸਿੰਘ ਫੌਜੀ ਸੀ ਇਹਨਾਂ ਦੇ ਫਾਦਰ ਸਾਹਿਬ ਰਿਟਾਇਰ ਹੋਏ। ਤੇ ਤਿੰਨ ਭਰਾ ਸੀ ਤਿੰਨਾਂ ਭਰਾਵਾਂ ਨੂੰ ਨਸ਼ੇ ਕਰਕੇ ਹੀ ਇਹਨਾਂ ਦੀ ਡੈਥ ਹੋਈ ਆ। ਤੇ ਸਾਡੀ ਤਾਂ ਸਰਕਾਰਾਂ ਅੱਗੇ ਬੇਨਤੀ ਆ ਕਿ ਇਹਨੂੰ ਰੋਕਿਆ ਜਾਵੇ। ਜਿਹੜੀਆਂ ਸਿਰਫ ਕਾਗਜ਼ੀ ਗੱਲਾਂ ਨਾ ਕੀਤੀਆਂ ਜਾਂਣ ਕੱਲੇ ਭਾਸ਼ਣਬਾਜ਼ੀ ਨਾ ਕੀਤੀ ਜਾਵੇ। ਅਸ਼ਕਲ ਇਹ ਹੈ ਕਿ ਜੇ ਕੋਈ ਬੋਲਦਾ ਤੇ ਉਹਨੂੰ ਕਹਿ ਦਿੰਦੇ ਕਿ ਇਹ ਸਰਕਾਰ ਵਿਰੋਧੀ ਆ। ਪਰ ਅਸੀਂ ਸਮਾਜ ਦੀ ਗੱਲ ਕਰਦੇ ਆਂ ਕਿ ਜਿਹੇ ਚੰਗੇ ਇਨਸਾਨ ਆ ਸਾਡੇ ਗੋਲੀਆਂ ਨਾ ਮਾਰੇ ਜਾਣਦੇ ਆ। ਜਿਹੜੇ ਕੁਝ ਸਾਡੇ ਨਸ਼ੇਰਾਂ ਹੀ ਤੁਰੇ ਜਾਣਦੇ ਆ। ਕੋ ਸਾਡੇ ਬੱਚੇ ਉਹਨਾਂ ਨੂੰ ਗਮਰਾਹ ਕਰਕੇ ਤੇ ਕਾਤਲ ਬੰਦੇ ਜਾਣਦੇ ਆ। ਅਸੀਂ ਇਸੇ ਸੋਚਾਂ ਕਿ ਸਾਡੇ ਪੰਜਾਬ ਦਾ ਬਣਾਉਂਗਾ ਕੀ? ਕੀ ਲੱਗਦਾ ਸਰਕਾਰ ਕੀ ਕਰ ਰਹੀ ਦੱਸਾ ਚੜਿਆ ਵੇਟੇ? ਬਿਲਕੁਲ ਝੂਠੇ ਦਾਵੇ ਆ। ਬਿਲਕੁਲ ਝੂਠੇ ਦਾਵੇ ਆ। ਸ਼ਹਿਰੀਆਂ ਮ ਸਪਲਾਈ ਹੋਣ ਡੀ ਆ। ਘਰ ਘਰ ਸਪਲਾਈ ਹੋ ਇਹ ਦਾ ਨਾਇ ਨੋਜੋਣਾ ਇਹ ਤਾਂ ਨਾ ਇੱਕ ਦਾ ਨਾ ਕੋਨੀ ਛੋਟਾ ਨਾ ਤੇ ਇੱਕ ਦਾ ਨਾ ਗੋਪੀ ਸੀ ਆਏ ਸੀ ਦੋਨੇ ਹਾਂਜੀ ਇੱਕ ਵਾਇਆ ਸੀ ਇੱਕ ਦੀਆਂ ਦੋ ਗੁੜੀਆਂ ਛੋਟੀਆਂ ਛੋਟੀਆਂ 7 ਕ ਸਾਲ ਦੀ ਇੱਕ 5 ਕ ਸਾਲ ਦੀ ਆ ਹੁਣ ਉਹਨਾਂ ਦੇ ਪਾਲਣ ਪੋਸ਼ਣ ਕਰ ਲਈ ਕੁਛ ਨਹੀਂ ਕਰ ਬਚਿਆ ਮੰਗੀ ਕਰਦੇ ਮੰਗ ਤਾਂ ਸਰਕਾਰ ਕੋਈ ਆ ਜੀ ਸਰਕਾਰ ਹੀ ਜੇ ਸਾਡੀ ਜਵਾਨੀ ਨੂੰ ਬਚਾ ਸਕਦੀ ਆ ਸਾਡੇ ਪੰਜਾਬ ਨੂੰ ਬਚਾ ਸਕਦੀ ਆ ਸੱਚੇ ਮਨੋਂ ਕੰਮ ਕਰੇ ਤੇ ਜਿਹੜੀ ਜੋ ਕਹਿ ਰਹੇ ਆ ਉਸੇ ਆਪਣੇ ਆਪਣੇ ਬੋਲਾਂ ਤੇ ਅਮਲ ਕਰ ਲੈ ਅਸੀਂ ਤੇ ਇਹੋ ਬੇਨਤੀ ਕਰਦੇ ਆਂ ਸਰਕਾਰ ਅੱਗੇ ਕਿ ਆਪਣੇ ਬੋਲਾਂ ਤੇ ਹੀ ਅਮਲ ਕਰ ਲੇ ਤਾਂ ਸਾਡਾ ਜਿਹੜਾ ਪੰਜਾਬ ਆ ਸ਼ਾਇਦ ਸਾਡਾ ਪੰਜਾਬ ਬਚੇ ਤੇ ਸਾਡੀ ਜਵਾਨੀ ਬਚੇ ਕੀ ਆ ਰੰਜੀਤ ਕਾਹ ਜਿਹੜਾ ਪਿੰਡ ਆ ਜਾਮਾਰਾ ਆ ਜਿਹੜੇ ਨੌਜਵਾਨਾਂ ਦੀ ਮੌਤ ਹੋਈ ਆ ਤੁਹਾਡੇ ਕੀ ਲੱਗਦੀ ਆ ਇਹ ਮੇਰੇ ਪੁੱਤ ਆ ਕਿਸ ਤਰ੍ਹਾਂ ਮੌਤ ਹੋਈ ਨਾ ਜੀ ਇਹਨਾਂ ਚਿੱਟਾ ਦੇ ਕੇ ਗਿਆ ਘਰੇ 10000 ਦਾ ਧੁੜਾਂ ਤੋਂ ਮੁੰਡੇ ਆ ਉਹ ਦੇ ਕੇ ਗਿਆ ਤੇ ਇਹਨਾਂ ਨੇ ਪਤਾ ਨਹੀਂ ਰਾਤ 12 ਵਜੇ ਲਾਇਆ ਕਿ 2 ਵਜੇ ਦੱਸ ਜਾ ਦਦਾ ਹੀ ਲਾ ਲਿਆ ਘਰੇ ਲਾਇਆ ਘਰੇ ਲਾ ਲਿਆ ਉਹ ਘਰ ਇਹ ਦੇ ਕੇ ਜਾਂਦੀ ਥੀ ਨਹੀਂ ਜੀ ਸਰਕਾਰਾਂ ਦੀਆਂ ਅੱਖਾਂ ਮੀਟੀਆਂ ਖੁੱਲੀਆਂ ਨਹੀਂ ਆ ਜੀ ਨਸ਼ਾ ਵਿਕੰਡਿਆ ਸਾਡੇ ਪਿੰਡ ਚਿੱਟਾ ਇੰਨਾ ਵਿਕਦਾ ਬੁੱਢੀਆਂ ਵੀ ਵੇਚੀ ਜਾਂਦੀਆਂ ਬੰਦੇ ਵੀ ਵੇਚੀ ਜਾਂਦੇ ਛਰੇ ਆ ਆਬਰਤ ਅਗਾਂ ਲੇ ਘਾਤਰੇ ਪਾ ਕੇ ਨਸ਼ਾ ਢਿਆਂ ਤੇ ਪੁੜਾਂ ਤੇ ਵੇਚਦੇ ਆ ਕੀ ਨਾਂ ਸੀ ਨੋਜੋ ਨਾ ਇਹਨਾਂ ਦਾ ਗੌਰਪ੍ਰੀਤ ਉਹਦਾ ਨਾਮ ਮਲਕੀਸ਼ ਸਿੰਘ ਹਾਂ ਉਹ ਵੀ ਆਇਆ ਪਾ ਬਟਾ ਕਿਹਨੇ ਬੱਚੇ ਉਹਦੇ ਦੋ ਗੁੱਡੀਆਂ ਬੇਟੀਆਂ ਮਾਵਾ ਦੇ ਪੁੱਤ ਜਿਹੜੇ ਮਰਵਾਉਣੇ ਮਰਵਾਈ ਜਾਂਦੇ ਕੋ ਗੁੰਡਾ ਕਰਦੀ ਬੁੜੀਆਂ ਕੋ ਪਰਸ ਖੋਲੇ ਚੋਰੀਆਂ ਹੋਣ ਡੀਆਂ ਪੁੱਤ ਮਰਦੇ ਜਾਂਦੇ ਸਰਕਾਰਾਂ ਦੇ ਕੁਸਕਦੀਆਂ ਹੀ ਨਹੀਂ ਕੋਈ ਫੜਦੀ ਨਹੀਂ ਜਿਹੜਾ ਨਸ਼ਾ ਕਿੱਥੇ ਫੜਦੇ ਫੜਦੇ ਪਿੰਡ ਦੇ ਮੈਂਬਰ ਸਰਪੰਚ ਜਾਂਦੇ ਆ ਛਡਾ ਲਿਓਂਦੇ ਸਰਕਾਰ ਤੇ ਕਹਿੰਦੀ ਵੀ ਜਿਹੜਾ ਮੈਂਬਰ ਸਰਪੰਚ ਪਿੱਛੋਂ ਛਡਾਉਂ ਜਾਊਗਾ ਉੱਤੇ ਵੀ ਕਾਰਵਾਈ ਹੋਊਗੀ ਕੀਤਾ ਜੇ ਤੇ ਕੋਈ ਸਾਡੇ ਪਿੰਡ 'ਚ ਤੇ ਪੱਠੀਆਂ ਵੀ ਲੱਗਦੀਆਂ ਸਾਰੇ ਕੰਮ ਹੁੰਦੇ ਕੁਛ ਨਹੀਂ ਕਾਰਵਾਈ ਆ ਮੁੰਡੇ ਮਾਰ ਕੇ ਕੱਲ ਕੋ ਖਾਦਾ ਤੇ ਮਰੇ ਆ ਇਨਾਛਾ ਬੁੱਢੀ ਨੇ ਥੋੜਾ ਦੇ ਦਿੱਤਾ ਘਰੋਂ ਕੱਢ ਕੇ ਦੇ ਕੇ ਗਏ ਆ ਤੇ ਅਹੀਂ ਤੇ ਤੂੜਾ ਨੂੰ ਰੋਣੇ ਵੀ ਤੂੜਾ ਚ ਆਇਆ